ਅੱਜ ਤੱਕ ਇਹ ਨਹੀਂ ਹੋਇਆ ਸੀਗਾ ਕਿ ਕਿਸੇ ਬਾਇਲੇਟਰਲ ਜਿਹੜਾ ਆਪਰੇਸ਼ਨ ਹੋਇਆ ਹੋਵੇ ਹੱਥਾਂ ਦਾ, ਯਾਨੀ ਕਿ ਹੱਥ ਕਿਸੇ ਹੋਰ ਦੇ ਹੱਥ ਕਿਸੇ ਹੋਰ ਦੇ ਲਾ ਦਿੱਤੇ ਜਾਣ।
ਜੀ,
ਇਹ ਕਰਿਸ਼ਮਾ ਵਾਪਰਿਆ ਜਿੱਥੇ ਸਰ ਗੰਗਾ ਰਾਮ ਹਸਪੀਟਲ ਦੇ ਡਾਕਟਰਾਂ ਨੇ ਤਕਰੀਬਨ 12 ਘੰਟੇ ਦੀ ਸਰਜਰੀ ਕਰਕੇ ਇੱਕ ਪੇਂਟਰ, ਜਿਹਨੇ 2020 ਦੇ ਵਿੱਚ ਇੱਕ ਟ੍ਰੇਨ ਹਾਦਸੇ ਦੇ ਵਿੱਚ ਆਪਦੇ ਦੋਵੇਂ ਹੱਥ ਗਵਾ ਲਏ ਸੀ, ਯਾਨੀ ਕਿ ਉਹਦੇ ਹੱਥ ਕੱਟੇ ਗਏ ਸੀ, ਔਰਤ ਦੇ ਹੱਥ ਜਿਹੜੇ ਆ ਉਹ ਬੰਦੇ ਦੇ ਕੰਮ ਆ ਰਹੇ ਆ।
ਜੀ।
12 ਘੰਟੇ ਦੀ ਮੁਸ਼ੱਕਤ, ਸਰਜਰੀ ਹੋਈ ਤੇ ਸਰਜਰੀ ਜਿਹੜੀ ਹੈ ਉਹ ਕਾਮਯਾਬ ਹੋਈ।
ਸਿਮਰਨ ਜੀ, ਦਿੱਲੀ ਦੇ ਡਾਕਟਰਾਂ ਨੇ ਇਹੋ ਜਿਹਾ ਕਿਹੜਾ ਚਮਤਕਾਰ ਕੀਤਾ ਕਿ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ?
ਭਗਤਾ ਜੀ, ਮੈਡੀਕਲ ਸਾਇੰਸ ਜਿੱਥੇ ਤਰੱਕੀ ਕਰ ਰਹੀ ਪੂਰੀ ਦੁਨੀਆ 'ਚ, ਉੱਥੇ ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਾਡੇ ਮੁਲਕ ਦੇ ਵਿੱਚ ਵੀ ਐਸੇ ਕਰਿਸ਼ਮੇ ਹੋ ਰਹੇ ਹੈ ਜਿਹਦੇ ਨਾਲ ਨਾ ਸਿਰਫ ਡਾਕਟਰਸ ਨੇ ਸਾਡੇ ਦੇਸ਼ ਦਾ ਨਾਂ ਉੱਚਾ ਕੀਤਾ ਹੈ, ਸਗੋਂ ਮਾਨਵਤਾ ਵਾਸਤੇ ਇੱਕ ਬੜੀ ਵੱਡੀ ਮਿਸਾਲ ਪੇਸ਼ ਹੋਈ ਹੈ।
ਜੀ।
ਹੁਣ ਤੱਕ ਇਹ ਹੁੰਦਾ ਸੀਗਾ ਕਿ ਹੱਥ ਜੇ ਵੱਢਿਆ ਜਾਣਾ ਤਾਂ ਹੱਥ ਜੋੜ ਦਿੱਤੇ ਜਾਂਦੇ ਸੀ।
ਉਸੇ ਬੰਦੇ ਦਾ ਜਿਹੜਾ
ਉਸੇ ਬੰਦੇ ਦਾ। ਬੜੀ ਵਧੀਆ ਗੱਲ ਤੁਸੀਂ ਕੀਤੀ ਕਿ ਤੁਹਾਡੇ ਯਾਦ ਹੋਣਾ ਪਟਿਆਲੇ ਦੀ ਇੱਕ ਘਟਨਾ, ਨਿਹੰਗ ਸਿੰਘ ਨੇ ਜਿਹੜਾ ਹੱਥ ਵੱਢਤਾ ਸੀਗਾ ਇੱਕ ਪੁਲਿਸ ਵਾਲੇ ਦਾ, ਹਰਜੀਤ ਸ਼ਾਇਦ ਉਹਦਾ ਨਾਂ ਸੀ।
ਕਰੋਨਾ ਸੰਕਟ ਦੇ ਵਿੱਚ ਜੀ, ਜੀ।
ਤੇ ਉਦੋਂ ਬਾਅਦ ਉਹਦਾ ਪੀਜੀਆਈ ਦੇ ਵਿੱਚ ਫਿਰ ਹੱਥ ਜੋੜਤਾ ਸੀਗਾ ਤੇ ਫਿਰ ਉਦੋਂ ਬਾਅਦ ਉਹਦਾ ਹੱਥ ਠੀਕ ਹੋ ਗਿਆ, ਚੱਲਣ ਲਾਇਕ ਹੋਇਆ। ਪਰ ਅੱਜ ਤੱਕ ਇਹ ਨਹੀਂ ਹੋਇਆ ਸੀਗਾ ਕਿ ਕਿਸੇ ਬਾਇਲੇਟਰਲ ਜਿਹੜਾ ਆਪਰੇਸ਼ਨ ਹੋਇਆ ਹੋਵੇ ਹੱਥਾਂ ਦਾ, ਯਾਨੀ ਕਿ ਹੱਥ ਕਿਸੇ ਹੋਰ ਦੇ ਹੱਥ ਕਿਸੇ ਹੋਰ ਦੇ ਲਾ ਦਿੱਤੇ ਜਾਣ।
ਜੀ,
ਇਹ ਕਰਿਸ਼ਮਾ ਵਾਪਰਿਆ ਜਿੱਥੇ ਸਰ ਗੰਗਾ ਰਾਮ ਹਸਪੀਟਲ ਦੇ ਡਾਕਟਰਾਂ ਨੇ ਤਕਰੀਬਨ 12 ਘੰਟੇ ਦੀ ਸਰਜਰੀ ਕਰਕੇ ਇੱਕ ਪੇਂਟਰ, ਜਿਹਨੇ 2020 ਦੇ ਵਿੱਚ ਇੱਕ ਟ੍ਰੇਨ ਹਾਦਸੇ ਦੇ ਵਿੱਚ ਆਪਦੇ ਦੋਵੇਂ ਹੱਥ ਗਵਾ ਲਏ ਸੀ, ਯਾਨੀ ਕਿ ਉਹਦੇ ਹੱਥ ਕੱਟੇ ਗਏ ਸੀ, ਤੇ ਉਹਦੇ ਦੇਖੋ 12 ਘੰਟੇ ਦੀ ਮੁਸ਼ੱਕਤ, ਸਰਜਰੀ ਹੋਈ ਤੇ ਸਰਜਰੀ ਜਿਹੜੀ ਹੈ ਉਹ ਕਾਮਯਾਬ ਹੋਈ। ਮੀਨਾ ਮਹਿਤਾ ਨਾਂ ਦੀ ਔਰਤ ਜਿਹਨੇ ਇਹ ਤਹੱਈਆ ਕੀਤਾ ਸੀਗਾ ਕਿ ਮੈਂ ਜਦੋਂ ਨਾ ਰਹਾਂ ਤਾਂ ਮੇਰੇ ਅੰਗ ਦਾਨ ਕੀਤੇ ਜਾਣ।
ਜੀ।
ਮਨੁੱਖਤਾ ਦੀ ਬੜੀ ਵੱਡੀ ਮਿਸਾਲ ਹੈ, ਮਨੁੱਖ ਨੂੰ ਇਸ ਬਾਰੇ ਸੋਚਣਾ ਚਾਹੀਦਾ। ਐਸੇ ਲੋਕ ਜਿਹੜੇ ਧਰਤੀ ਤੇ ਇਹ ਸੋਚਦੇ ਆ, ਉਹਨੇ ਆਪਣੀਆਂ ਅੱਖਾਂ, ਲੀਵਰ, ਕਿਡਨੀ ਔਰਤ ਨੇ ਦਾਨ ਕੀਤੇ, ਅੰਗ ਦਾਨ ਕੀਤੇ, ਨਾਲ ਹੀ ਪਹਿਲੀ ਵਾਰ ਹੋਇਆ ਇਤਿਹਾਸ 'ਚ ਕਿ ਹੱਥ ਵੀ ਦਾਨ ਕੀਤੇ ਗਏ ਹੋਣ।
ਜੀ।
ਤੇ ਇਹ ਜਿਹੜੇ ਹੱਥ ਹੈ ਉਸ ਔਰਤ ਦੇ ਸਰੀਰ ਤੋਂ, ਕਿਉਂਕਿ ਉਹ ਬ੍ਰੇਨ ਡੈਡ ਘੋਸ਼ਿਤ ਹੋ ਗਈ ਸੀ, ਉਸ ਔਰਤ ਦੇ ਸਰੀਰ ਤੋਂ ਕੱਟ ਕੇ ਤੇ ਇਸ ਬੰਦੇ ਦੇ ਲਾਏ ਗਏ ਉਹ ਹੱਥ।
ਜੀ, ਹੂੰ
ਹੁਣ ਇਹ ਵੀ ਦੇਖੋ ਕਿ ਔਰਤ ਦੇ ਹੱਥ ਜਿਹੜੇ ਆ ਉਹ ਬੰਦੇ ਦੇ ਕੰਮ ਆ ਰਹੇ ਆ।
ਬੰਦੇ ਦੇ ਲੱਗ ਜਾਣੇ।
ਜ਼ਿੰਦਗੀ 'ਚ ਸੋਚ ਦੇ ਦਾਇਰੇ ਨੂੰ ਕਿੰਨਾ ਵੱਡਾ ਤੁਹਾਨੂੰ ਕਰਨਾ ਪਊਗਾ।
ਨਹੀਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਪਰ ਦੂਸਰੇ ਪਾਸੇ ਕੁਦਰਤ ਦੇ ਨਾਲ ਛੇੜਛਾੜ ਨਹੀਂ ਹੈ ਕਿ ਵੀ ਜਿਹੜੀ ਚੀਜ਼।
ਨਹੀਂ ਦੇਖੋ, ਫਿਰ ਤਾਂ ਜੇ ਕੁਦਰਤ ਦੇ ਨਾਲ ਛੇੜਖਾਨੀ ਦੀ ਤੁਸੀਂ ਗੱਲ ਕਰਦੇ ਹੋ ਤੇ ਮਾਈਕਲ ਜੈਕਸਨ ਵਰਗਿਆਂ ਨੇ ਤਾਂ ਕਾਲੇ ਤੋਂ ਰੰਗ ਹੀ ਚਿੱਟਾ ਕਰਾ ਲਿਆ ਸੀ ਸਕਿਨ ਦਾ।
ਹੂੰ
ਤੁਸੀਂ ਫਿਰ ਜਿਹੜੇ ਹੇਅਰ ਟਰਾਂਸਪਲਾਂਟ ਕਰਾਈ ਜਾਂਦੇ ਹੋ, ਫਿਰ ਇਹ ਕਿਉਂ ਕਰਾ ਲੈਂਦੇ ਹੋ ਜਦੋਂ ਬੰਦੇ ਗੰਜੇ ਹੋ ਜਾਂਦੇ ਐ?
ਜੀ। ਹੂੰ
ਇਹ ਬੇਬੁਨਿਆਦ ਗੱਲਾਂ, ਪਲਾਸਟਿਕ ਸਰਜਰੀਆਂ ਹੋਈ ਜਾਂਦੀਆਂ। ਮੈਨੂੰ ਲੱਗਦਾ ਕਿ ਸਾਇੰਸ ਬਹੁਤ ਅੱਗੇ ਪਹੁੰਚ ਗਈ। ਕੀ ਪਤਾ ਕੁਦਰਤ ਨੂੰ ਇਹੀ ਮਨਜ਼ੂਰ ਹੈ, ਕੁਦਰਤ ਚਾਹੁੰਦੀ ਹੈ ਕਿ ਮਨੁੱਖ ਇੰਨਾ ਗਰੋ ਕਰਦਾ ਰਹੇ ਕਿ ਮੈਡੀਕਲ ਜਿਹੜੀ ਲਾਈਨ ਹੈ ਉਹਦੇ 'ਚ ਤੁਸੀਂ ਇੰਨੇ ਅੱਗੇ ਪਹੁੰਚੋ।
ਵਿਕਾਸ।
ਅੱਜ ਲੀਵਰ ਟਰਾਂਸਪਲਾਂਟ ਹੋ ਰਿਹਾ, ਅੱਜ ਹਾਰਟ ਟਰਾਂਸਪਲਾਂਟ ਹੋ ਰਿਹਾ, ਅੱਜ ਤੁਸੀਂ ਦੇਖੋ ਕਿਡਨੀਆਂ ਟਰਾਂਸਪਲਾਂਟ ਬੜੀ ਕਾਮਨ ਜਿਹੀ ਗੱਲ ਹੈ।
ਹੂੰ
ਤੇ ਇਹ ਤਾਂ ਇੱਕ ਮੈਨੂੰ ਲੱਗਦਾ ਕਿ ਰੱਬ ਦੀ ਦਿੱਤੀ ਹੋਈ ਇੱਕ ਦਾਤ ਹੈ ਕਿ ਜੇ ਮਨੁੱਖ ਇੰਨਾ ਵਿਕਾਸ ਕਰ ਗਿਆ ਮੈਡੀਕਲ ਲਾਈਨ ਦੇ ਵਿੱਚ ਵੀ ਜੇ ਹੱਥ ਕੱਟੇ ਗਏ ਸੀ ਤੇ ਹੁਣ ਤਾਂ ਉਹ ਸੋਚੋ ਕਿ ਪੇਂਟਰ ਜਿਹੜਾ ਪੇਂਟ ਕਰਦਾ ਹੋਣਾ ਉਹਦੀ ਜ਼ਿੰਦਗੀ ਰੰਗਾਂ ਦੇ ਨਾਲ ਸੀ,
ਹੂੰ ਜੀ, ਹੱਥਾਂ ਦੇ ਨਾਲ ਹੀ ਸੀ ਸਾਰੀ ਕਲਾ ਉਹਦੀ।
ਉਹਦੇ ਹੱਥ ਹੀ ਕੱਟੇ ਗਏ ਸੀ ਬੰਦੇ ਦੇ।
ਜੀ।
ਤੇ ਅੱਜ ਮੈਂ ਸਮਝਦਾ ਕਿ ਜਦੋਂ ਉਹ ਉਸ ਦਿੱਤੇ ਹੋਏ ਹੱਥਾਂ ਦੇ ਨਾਲ ਦੁਬਾਰਾ ਜਿੱਦਣ ਉਹ ਬਰੱਸ਼ ਫੜੂਗਾ, ਕੁਦਰਤ ਖੁਸ਼ ਹੋਊਗੀ ਕਿ ਨਹੀਂ ਹੋਊਗੀ ਇਹ ਦੱਸੋ।
ਹੂੰ ਤੇ ਉਹ ਔਰਤ ਵੀ ਨਾਲ ਹੀ ਹੋਊਗੀ ਨਾ ਜੀ, ਜਿਸ ਦੇ ਹੱਥ ਨੇ ਜੀ।
ਉਹ ਵੀ ਜੀਊਗੀ ਹੋਰ,
ਬਿਲਕੁਲ। ਜਿਵੇਂ ਆਪਾਂ ਅੱਖਾਂ ਦਾ ਦੇਖਦੇ ਹਾਂ ਵੀ ਅੱਖਾਂ ਦਾਨ।
ਅੱਖਾਂ ਦਾਨ ਹੁੰਦੀਆਂ, ਨਵੀਂ ਜ਼ਿੰਦਗੀ ਮਿਲ ਜਾਂਦੀ ਹੈ। ਸੋ ਇਹ ਮੈਂ ਸਮਝਦਾ ਕਿ ਹੱਥ ਦਾਨ ਹੋਏ ਨੇ, ਇਹ ਬੜੀ ਵੱਡੀ ਇੱਕ ਜਿਹੜੀ ਮਾਰਕਾ ਮਾਰਿਆ ਡਾਕਟਰਸ ਨੇ।
ਜੀ
ਸਾਨੂੰ ਆਪਣੇ ਡਾਕਟਰਸ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਸਾਡੇ ਡਾਕਟਰਸ ਕਰਕੇ ਇਸ ਮੁਲਕ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਹੈ। ਸਾਨੂੰ ਸਿਹਤਮੰਦ ਰੱਖਣ ਦੇ ਵਿੱਚ ਡਾਕਟਰਸ ਦਾ ਵੱਡਾ ਰੋਲ ਹੈ ਤੇ ਸਾਡੀਆਂ ਬਿਮਾਰੀਆਂ ਨਾਲ ਲੜਦੇ ਹਾਂ ਤੇ ਡਾਕਟਰਸ ਜਿਹੜੇ ਆ ਉਹ ਖੜਦੇ ਆ ਸਾਡੇ ਪਿੱਛੇ।
ਜੀ
ਸੋ ਇਹ ਬੜਾ ਵੱਡਾ ਇੱਕ ਮਾਰਕਾ ਮਾਰਿਆ ਗਿਆ, ਹੱਥ ਜਿਹੜੇ ਨਵੇਂ ਮਿਲੇ ਨੇ। ਪਹਿਲੀ ਵਾਰੀ ਹੋਇਆ ਕਿ ਬਾਇਲੇਟਰਲ ਹੈਂਡਸ ਜਿਹੜੇ ਉਹ ਟਰਾਂਸਪਲਾਂਟ ਕੀਤੇ ਗਏ ਹੁਣ ਔਰ ਉਹ ਸਕਸੈਸਫੁਲ ਹੋਇਆ।
ਜੀ
ਸੋ ਜਿੱਥੇ ਡਾਕਟਰਸ ਦੀ ਵੱਡੀ ਗੱਲ ਹੈ, ਉੱਥੇ ਮੈਨੂੰ ਲੱਗਦਾ ਹੈ ਕਿ ਮਨੁੱਖ ਜਿਹੜਾ ਉਹ ਇੱਕ ਦੂਜੇ ਮਨੁੱਖ ਦੇ ਕੰਮ ਮੌਤ ਤੋਂ ਬਾਅਦ ਆ ਰਿਹਾ।
ਜੀ।
ਜਾਂ ਫੂਕੇ ਜਾਵਾਂਗੇ ਜਾਂ ਧਰਤੀ ਹੇਠਾਂ ਦਫਨਾ ਦਿੱਤੇ ਜਾਵਾਂਗੇ, ਉੱਥੇ ਵੀ ਭੋਜਨ ਹੀ ਬਣਦੇ ਆ, ਆਹਾਰ ਬਣਦੇ ਆ, ਕੀੜਿਆਂ ਦਾ ਬਣ ਜਾਂਦੇ ਆ ਜਾਂ ਹੋਰ ਚੀਜ਼ਾਂ ਦਾ।
ਦਫਨਾਏ ਜਾਵਾਂਗੇ। ਜੀ।
ਜਦੋਂ ਅਗਨ ਭੇਟ ਕਰ ਦਿੱਤੇ ਜਾਂਦੇ ਆ ਤਾਂ ਇੰਨੀ ਕੁ ਸਾਡੀ ਸੁਆਹ ਜਿਹੜੀ ਹੈ ਉਹ ਤਾਰ ਦਿੱਤੀ ਜਾਂਦੀ ਹੈ।
ਹੂੰ
ਪਰ ਜੇ ਕਿਸੇ ਦੇ ਕੰਮ ਆ ਸਕਦੇ ਆ, ਮੈਨੂੰ ਲੱਗਦਾ ਮੈਂ ਇਸ ਤੋਂ ਬਾਅਦ ਇਹ ਤਹੱਈਆ ਕਰਨ ਦਾ ਸੋਚ ਰਿਹਾ ਸੀਗਾ ਕਿ ਕਿਉਂ ਨਾ ਆਪਾਂ ਵੀ ਵਿਚਾਰੀਏ ਕਿ ਜਾਂਦੇ ਜਾਂਦੇ ਲਿਖ ਕੇ ਜਾਈਏ ਕਿ ਭਾਈ ਸਾਡੇ ਜਿਹੜਾ ਸਰੀਰ ਹੈ ਉਹ ਕਿਸੇ ਦੇ ਕੰਮ ਆ ਜਾਏ।
ਜੀ। ਤੇ ਦਾਨ, ਜਿਵੇਂ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਇੱਥੇ ਅੱਖਾਂ ਦਾਨ ਜਾਂ ਖੂਨ ਦਾਨ ਇਹ ਕੈਂਪ ਤਾਂ ਲੱਗਦੇ ਰਹਿੰਦੇ, ਇਸ ਬਾਰੇ ਚੇਤਨਾ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਵੀ।
ਮੈਂ ਤਾਂ ਸਮਝਦਾ ਇਹ ਚੰਗੀ ਗੱਲ ਹੈ। ਬੜੇ ਲੋਕ ਇਹਨੂੰ ਰਿਲੀਜੀਅਸ ਫੈਕਟਰ ਤੋਂ ਕਈ ਸੋਚਦੇ ਆ ਕਿ ਨਹੀਂ, ਮਨੁੱਖ ਜੀਆ ਤੇ ਜੇ ਮਰਨ ਤੋਂ ਬਾਅਦ ਉਹਦਾ ਸਰੀਰ ਖਰਾਬ ਨਾ ਹੋਵੇ, ਇਸ ਤਰ੍ਹਾਂ ਨਾ ਹੋਵੇ। ਮੈਨੂੰ ਲੱਗਦਾ ਕਿ ਜੇ ਤੁਹਾਡੇ ਅੰਗ ਠੀਕ ਪਏ ਆ ਤੇ ਕਿਸੇ ਦੇ ਕੰਮ ਆ ਸਕਦੇ ਆ ਤੇ ਉਹਦੀ ਜ਼ਿੰਦਗੀ ਲੰਬੀ ਹੋ ਸਕਦੀ ਹੈ। ਆਖਰ ਜਾਣਾ ਤਾਂ ਸਭ ਨੇ ਹੀ ਹੈ। ਮੈਡੀਕਲ ਸਾਇੰਸ ਸਭ ਕੁਝ ਕਰ ਲੂਗੀ, ਪਰ ਮਨੁੱਖ ਦਾ ਜਾਣਾ ਤਾਂ ਰੋਕ ਨਹੀਂ ਸਕਦੀ। ਪਰ ਹਾਂ, ਜੇ ਕੋਈ ਜਵਾਨੀ ਉਮਰੇ ਕਿਸੇ ਨੂੰ ਦਿੱਕਤ ਆਈ ਹੈ, ਕਿਸੇ ਦੀਆਂ ਲੱਤਾਂ ਬਾਹਾਂ ਕੱਟੀਆਂ ਗਈਆਂ ਤੇ ਉਹ ਫਿਜ਼ੀਕਲੀ ਡਿਸੇਬਲ ਹੋ ਕੇ ਜ਼ਿੰਦਗੀ ਕੱਟ ਰਿਹਾ ਸੀ, ਤੇ ਜੇ ਇਸ ਤਰੀਕੇ ਨਾਲ ਜੀਵਨ ਮਿਲਦਾ ਹੈ ਨਵਾਂ, ਤੇ ਇਹ ਤਾਂ ਬਹੁਤ ਵੱਡੀ ਗੱਲ ਹੈ।
ਤੇ ਪਰ ਦੂਸਰੇ ਪਾਸੇ ਜਿਹੜਾ ਇਹ ਅੰਗ ਵੇਚੇ ਵੀ ਜਾ ਰਹੇ ਨੇ ਕੱਢ ਕੱਢ ਕੇ।
ਉਹ ਇੱਕ ਵੱਖਰਾ ਮਸਲਾ ਹੈ। ਦੇਖੋ, ਉਹ ਤਾਂ ਇਹ ਅੱਜ ਦਾ ਨਹੀਂ ਹੈ, ਜਦੋਂ ਤੋਂ ਮੈਡੀਕਲ ਸਾਇੰਸ ਨੇ ਸਰਜਰੀ ਕਰਨੀ ਸ਼ੁਰੂ ਕੀਤੀ, ਤਰੱਕੀ ਕਰਦਾ ਰਿਹਾ ਮਨੁੱਖ, ਤੇ ਇਹ ਚੀਜ਼ਾਂ ਨਾਲ ਨਾਲ ਚੱਲੀਆਂ ਨੇ। ਹਾਂ, ਇਹਦੇ ਤੇ ਰੋਕ ਹੋਣੀ ਚਾਹੀਦੀ ਹੈ, ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ ਹੈ, ਪਰ ਇਹ ਬਿਲਕੁਲ ਕੰਪਲੀਟਲੀ ਮੈਨੂੰ ਲੱਗਦਾ ਅੱਜ ਦਾ ਇਹ ਵਿਸ਼ਾ ਹੀ ਨਹੀਂ ਹੈ ਭਗਤਾ ਜੀ। ਅੱਜ ਤਾਂ ਪੋਜ਼ਿਟਿਵਿਟੀ ਦੀ ਗੱਲ ਹੈ ਕਿ ਸਾਡੇ ਮੁਲਕ ਦੇ ਡਾਕਟਰਸ ਦੀ ਇੰਨੀ ਤਰੱਕੀ ਹੈ ਕਿ ਬਾਇਲੈਟਰਲ ਹੈਂਡਸ ਟ੍ਰਾਂਸਪਲਾਂਟ ਕੀਤੇ ਉਹਨਾਂ ਨੇ। ਸਾਨੂੰ ਇਸ ਗੱਲ ਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ।